ਲੁਧਿਆਣਾ ਦੇ ਰਾਹੋ ਰੋਡ ਤੇ ਵਾਪਰਿਆ ਭਿਆਨਕ ਹਾਦਸਾ, ਰੂਹ ਕੰਬਾਉਣ ਵਾਲੀ ਘਟਨਾ ਆਈ ਹੈ ਸਾਹਮਣੇ। ਇੱਕ ਈ ਰਿਕਸ਼ਾ ਅਤੇ ਐਕਟਿਵਾ ਤੇ ਸਕੂਲ ਜਾ ਰਹੇ ਬੱਚਿਆਂ ਤੇ ਰੇਤੇ ਦਾ ਭਰਿਆ ਹੋਇਆ ਟਿੱਪਰ ਪਲਟ ਗਿਆ। ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਨੇ, ਜੋ ਤੁਸੀਂ ਆਪ ਦੇਖ ਸਕਦੇ ਹੋ। ਦੱਸ ਦਈਏ, ਜਿੱਥੇ ਕਿ ਇੱਕ ਈ ਰਿਕਸ਼ਾ ਚਾਲਕ ਨੇ ਯੂ ਟਰਨ ਲਿਆ ਅਤੇ ਉਸਨੇ ਬੱਚਿਆਂ ਨੂੰ ਸਕੂਲ ਛੱਡਣ ਜਾ ਰਹੇ ਐਕਟਿਵਾ ਨੂੰ ਟੱਕਰ ਵੀ ਮਾਰ ਦਿੱਤੀ ਹੈ, ਪਰ ਜੋ ਦੂਜੇ ਪਾਸਿਓਂ ਆ ਰਹੇ ਰੇਤੇ ਦਾ ਭਰਿਆ ਟਿੱਪਰ ਨੇ ਉਹਨਾਂ ਨੂੰ ਬਚਾਉਂਦਿਆਂ ਬ੍ਰੇਕ ਮਾਰੀ, ਜਿਸ ਤੋਂ ਬਾਅਦ ਰੇਤੇ ਦਾ ਭਰਿਆ ਟਿੱਪਰ ਈ ਰਿਕਸ਼ਾ ਤੇ ਐਕਟਿਵਾ ਦੇ ਉੱਪਰ ਹੀ ਪਲਟ ਗਿਆ। ਪਰ ਗਨੀਮਤ ਇਹ ਰਹੀ ਕਿ ਐਕਟਿਵਾ ਸਵਾਰ ਦੋਨੋਂ ਬੱਚੇ ਅਤੇ ਉਹਨਾਂ ਦੇ ਪਿਤਾ ਅਤੇ ਈ ਰਿਕਸ਼ਾ ਚਾਲਕ ਬਾਲ-ਬਾਲ ਬਚ ਗਏ, ਪਰ ਐਕਟਿਵਾ ਤੇ ਈ ਰਿਕਸ਼ਾ ਦੋਨੋਂ ਰੇਤੇ ਦੇ ਥੱਲੇ ਦਬੇ ਗਏ। ਹਾਦਸਾ ਇੰਨਾ ਭਿਆਨਕ ਸੀ ਕਿ ਇੱਕ ਵਾਰ ਸਭ ਦੀ ਰੂਹ ਕੰਬ ਗਈ ਕਿ ਇਸ ਹਾਦਸੇ ਦੀ ਲਪੇਟ ਵਿੱਚ ਆਏ ਬੱਚਿਆਂ ਅਤੇ ਈ ਰਿਕਸ਼ਾ ਚਾਲਕ ਨੇ ਨਹੀਂ ਬਚਣਾ।
ਉਹਨੇ ਇਹ ਨਹੀਂ ਦੇਖਿਆ ਮੂਰੇ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ, ਸਿੱਧਾ ਹੀ ਮਾਰਿਆ।
ਪਰ ਈ ਰਿਕਸ਼ਾ ਚਾਲਕ ਅਤੇ ਐਕਟਿਵਾ ਸਵਾਰ ਪਿਤਾ ਅਤੇ ਦੋਨੋਂ ਬੱਚਿਆਂ ਦੇ ਮਾਮੂਲੀ ਸੱਟਾਂ ਹੀ ਲੱਗੀਆਂ।
ਸੱਟਾਂ ਲੱਗੀਆਂ ਆ ਭਰਾ ਦੀ ਤਾਂ ਹੱਡੀ ਦੇ ਪੈਰ ਦੀ, ਗੋਡੇ ਦੀ ਹੱਡੀ ਫ੍ਰੈਕਚਰ ਹੋ ਗਈ ਪੈਰ।
ਮੌਕੇ ਤੇ ਪੁਲਿਸ ਪਹੁੰਚੀ ਅਤੇ ਰਸਤਾ ਕਲੀਅਰ ਕਰਵਾਇਆ ਗਿਆ। ਇਸ ਘਟਨਾ ਦੀਆਂ ਸੀਸੀਟੀਵੀ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ, ਜਿਸ ਨੂੰ ਦੇਖ ਕੇ ਸਭ ਹੈਰਾਨ ਰਹਿ ਗਏ। ਲੋਕਾਂ ਨੇ ਦੱਸਿਆ ਕਿ ਈ ਰਿਕਸ਼ਾ ਚਾਲਕ ਨੇ ਯੂ ਟਰਨ ਲਿਆ ਅਤੇ ਐਕਟਿਵਾ ਦੇ ਵਿੱਚ ਟੱਕਰ ਮਾਰੀ ਅਤੇ ਦੂਸਰੀ ਤਰਫ ਤੋਂ ਤੇਜ਼ ਰਫ਼ਤਾਰ ਆ ਰਹੇ ਰੇਤੇ ਟਿੱਪਰ ਨੇ ਉਹਨਾਂ ਨੂੰ ਬਚਾਉਣ ਲਈ ਜਦ ਬ੍ਰੇਕ ਲਗਾਈ ਤਾਂ ਟਿੱਪਰ ਰਿਕਸ਼ਾ ਅਤੇ ਐਕਟਿਵਾ ਤੇ ਪਲਟ ਗਿਆ। ਲੋਕਾਂ ਨੂੰ ਇਹ ਵੀ ਕਿਹਾ ਕਿ ਇੱਥੇ ਰੋਜ਼ਾਨਾ ਬਹੁਤ ਟਿੱਪਰ ਨਿਕਲਦੇ ਹਨ, ਜੋ ਕਿ ਹਾਦਸਿਆਂ ਦਾ ਕਾਰਨ ਬਣਦੇ ਹਨ ਅਤੇ ਲੋਕਾਂ ਵੱਲੋਂ ਮੰਗ ਕੀਤੀ ਕਿ ਸਕੂਲ ਦੇ ਸਮੇਂ ਟਿੱਪਰ ਇੱਥੋਂ ਨਾ ਨਿਕਲਣ ਤਾਂ ਜੋ ਹਾਦਸੇ ਨਾ ਵਾਪਰਨ। ਰੇਤੇ ਭਰੇ ਟਿੱਪਰ ਵੱਡੀ ਗਿਣਤੀ 'ਚ ਇੱਥੋਂ ਨਿਕਲਦੇ ਹਨ। Bureau report, The Sahnewal Post.
Model colony ਤੇ ਗੋਲਡਨ ਕਲੋਨੀ ਮੇਰਾ ਭਤੀਜਾ ਭਤੀਜੀ ਸੀ ਤੇ ਭਰਾ ਸੀ, ਤੇ ਆਟੋ ਵਾਲਾ ਆਇਆ ਬੈਟਰੀ ਵਾਲਾ, ਇੱਕਦਮ ਮੁੜਿਆ, ਠੀਕ ਹੈ ਜੀ। ਉਹਨੇ ਇਹਨੂੰ ਭਰਾ ਨੂੰ ਪਹਿਲਾਂ ਸਿੱਟਿਆ ਆ ਤੇ ਟਿੱਪਰ ਵਾਲੇ ਨੇ ਬਚਾਉਣ ਦੇ ਚੱਕਰ 'ਚ ਉੱਪਰ ਚਾੜਿਆ ਆ ਤੇ ਤਾਂ ਟਿੱਪਰ ਪਲਟਿਆ ਹੈ। ਆਟੋ ਵਾਲੇ ਦੀ ਗਲਤੀ ਆ ਬਿਲਕੁਲ। ਆਟੋ ਵਾਲੇ ਨੇ ਦੇਖਿਆ ਨਹੀਂ, ਪਹਿਲਾਂ ਭਰਾ ਨੂੰ ਸਿੱਟਿਆ, ਵੀਡੀਓ 'ਚ ਵੀ ਆ ਗਿਆ ਆ। ਉਹ ਉਹਨੇ ਦੇਖਿਆ ਹੀ ਨਹੀਂ, ਮੋੜਦੇ ਇੱਕਦਮ ਹੀ। ਉਹਨੇ ਇਹ ਨਹੀਂ ਦੇਖਿਆ ਮੂਹਰੇ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ, ਸਿੱਧਾ ਹੀ ਮਾਰਤਾ ਉਹਨੇ।
ਲੱਗਦਾ ਇੱਦਾਂ ਜਿਹੜੇ ਆਪਣੇ ਆਟੋ ਰਿਕਸ਼ੇ ਨੇ ਇਹ ਜਿਹੜੇ
ਇਹ ਜਿਹੜੇ ਆ ਬੈਟਰੀ ਵਾਲੇ ਚੱਲਦੇ, ਇਹਨਾਂ ਦਾ ਕੋਈ ਹਿਸਾਬ ਕਿਤਾਬ ਹੀ ਹੈ ਨਹੀਂ, ਕੋਈ ਇਹਦਾ ਕੋਈ ਨੰਬਰ ਪਲੇਟ ਨਹੀਂ ਲੱਗੀ ਹੋਈ, ਨਾ ਇਹਨਾਂ ਕੋਲ ਕੋਈ ਲਾਇਸੈਂਸ ਆ, ਨਾ ਕੋਈ ਕਾਗਜ਼ ਪੱਤਰ ਆ। ਹੁਣ ਆਟੋ ਖੜਾ, ਪੁੱਛੀਏ ਕਿਹਦਾ ਆਇਆ ਹੈ?
ਏਜੰਸੀ ਜਾਣਾ ਪਊਗਾ ਵੀ ਕਿਹੜੇ ਮਾਲਕ ਦਾ ਆ।
ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਪਤਾ ਨਹੀਂ।
ਹੁਣ ਮਾਲਕ ਚਲਾ ਬਚਾਅ ਹੋ ਗਿਆ, ਭਰਾ ਦੇ ਸੱਟ ਲੱਗੀ ਆ, ਬੱਚਿਆਂ ਦੇ ਵੀ ਸੱਟ ਲੱਗੀਆਂ ਆ।
ਬਚਾਅ ਹੋ ਗਿਆ ਸਾਰਿਆਂ ਦਾ ਜੀ? ਅੱਛਾ ਜੀ।
ਵੀ ਉਹ ਉਹਨਾਂ ਦੇ ਲੱਤਾਂ ਤੇ, ਸਾਰਿਆਂ ਦੇ ਲੱਤਾਂ ਤੇ ਸੱਟਾਂ ਲੱਗੀਆਂ ਆ। ਉਹ ਭਰਾ ਦੀ ਤਾਂ ਹੱਡੀ ਦੇ ਪੈਰ ਦੀ, ਗੋਡੇ ਦੀ ਹੱਡੀ ਫ੍ਰੈਕਚਰ ਹੋ ਗਈ, ਪੈਰ ਫ੍ਰੈਕਚਰ ਹੋ ਗਿਆ।
ਇਹ ਕਹਿ ਰਿਹਾ ਐਕਟਿਵਾ ਵਿੱਚ ਧਸੀ ਹੋਈ ਹੈ।
ਹਾਂ, ਵਿੱਚ ਧਸੀ ਹੋਈ ਆ। ਦੇਖੋ ਜੀ, ਉਹੀ ਮੇਰੇ ਭਤੀਜਾ ਸੀ, ਭਤੀਜਾ ਭਤੀਜੀ ਸਕੂਲ ਤੇ ਤੇ ਭਰਾ ਸੀ, ਸਕੂਲ ਜਾ ਰਹੇ ਸੀ ਜੀ।
ਸਕੂਲ ਜਾ ਰਹੇ ਸੀ? ਅੱਛਾ, ਬੈਗ ਵੀ ਰੱਖਿਆ?
ਆ ਬੈਗ ਸਾਰਾ ਕੁਝ ਵਿੱਚ ਹੀ ਪਿਆ ਹੋਇਆ ਜੀ। ਸਕੂਲ ਜਾ ਰਹੇ, ਮਾਲਕ ਨਾ ਕਰੇ ਕਿਤੇ ਇੱਕ ਇੰਚ ਸੱਜੇ ਖੱਬੇ ਹੋ ਜਾਂਦਾ ਜੀ, ਕਿਹਨੂੰ ਕਹਿੰਦੇ? ਕਿਸੇ ਨੇ, ਕੋਈ ਪ੍ਰਸ਼ਾਸਨ ਨੇ, ਕਿਸੇ ਨੇ ਕੀ ਕਰਨਾ ਸੀ? ਸਭ ਜਾਣੇ ਤਾਂ ਸਾਡੇ ਸੀ ਬੱਚੇ, ਸਾਡਾ ਪਰਿਵਾਰ ਖਤਮ ਹੋਣਾ ਸੀ, ਕਿਸੇ ਦਾ ਕੁਝ ਨਹੀਂ ਜਾਣਾ ਸੀ। ਇਸ ਕਰਕੇ ਇਹ ਚੀਜ਼ ਨੂੰ, ਟ੍ਰੈਫਿਕ ਨੂੰ ਕੁਛ ਨਾ ਕੁਛ ਤਾਂ ਦੇਖਣਾ ਚਾਹੀਦਾ। ਡਿਊਟੀਆਂ ਲੱਗਦੀਆਂ ਤੇ ਡਿਊਟੀਆਂ ਲਾਣੀਆਂ ਚਾਹੀਦੀਆਂ ਸਹੀ ਤਰੀਕੇ ਨਾਲ।
ਇਹ ਭਾਈ ਸਾਡਾ ਰਾਹੋ ਰੋਡ ਆਪਣਾ ਬਿਲਕੁਲ ਕੱਟ ਦੇ ਉੱਤੇ ਜਿਹੜਾ ਆਟੋ ਸੀਗਾ ਬੈਟਰੀ ਵਾਲਾ, ਉਹਨੇ ਰੋਂਗ ਸਾਈਡ ਆਇਆ, ਠੀਕ ਹੈ। ਰੋਂਗ ਸਾਈਡ ਲਿਆ ਕੇ ਬੱਚੇ ਛੋਟੇ ਐਕਟਿਵਾ ਤੇ ਆ ਰਹੇ ਸੀਗੇ, ਸਕੂਲ ਛੱਡਣ ਜਾ ਰਹੇ ਸੀ, ਉਹਦੇ ਵਿੱਚ ਲਿਆ ਕੇ ਇਹਨੇ ਮਾਰਿਆ। ਔਰ ਉੱਪਰੋਂ ਟਿੱਪਰ ਵਾਲੇ ਨੇ ਜਿਹੜਾ ਬਚਾਅ ਕਰਦੇ ਹੋਏ ਟਿੱਪਰ ਨੇ ਆਪਣਾ ਡਿਵਾਈਡਰ ਤੇ ਚੜਾ ਕੇ ਚਾਰ ਬੱਚਿਆਂ ਦੇ ਨਾਲ ਉਹਦੇ ਪਿਓ ਦਾ ਤੇ ਨਾਲ ਆਟੋ ਵਾਲੇ ਦਾ ਵੀ ਜਿਹੜਾ ਬਾਹਰ ਨਿਕਲਿਆ ਸੀ, ਉਹਦਾ ਵੀ ਬਚਾਅ ਕੀਤਾ। ਔਰ ਅਸੀਂ ਅਪੀਲ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੇ ਟਾਈਮ ਬੱਚਿਆਂ ਦਾ ਪਲੀਜ਼ ਵੀ ਸਰਕਾਰ ਨੂੰ ਚਾਹੀਦਾ ਕਿ ਉਸ ਟਾਈਮ ਇਸ ਰੋਡ ਦੇ ਉੱਤੇ ਐਡੇ ਵੱਡੇ ਵਹੀਕਲ ਜਿਹੜੇ ਨਾ ਚਲਾਏ ਜਾਣ, ਕਿਉਂਕਿ ਬੱਚਿਆਂ ਦਾ ਸਕੂਲ ਦਾ ਟਾਈਮ ਹੁੰਦਾ ਹੈ।
ਵੱਡੇ ਵਹੀਕਲ ਜਿਹੜੇ ਨਾ
ਤੇ ਅੱਜ ਦੇਖੋ ਸਾਰੇ ਹੀ ਜਾਨ ਤੋਂ ਬਚੇ ਆ, ਆਟੋ ਵਾਲਾ ਵੀ ਬਚਿਆ, ਟਿੱਪਰ ਵਾਲਾ ਵੀ ਬਚਿਆ ਤੇ ਦੋ ਬੱਚੇ ਵੀ ਬਚੇ, ਉਹਦਾ ਪਿਓ ਵੀ ਬਚਿਆ, ਜਿਹਦੇ ਕਰਕੇ ਬਹੁਤ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਹੁਤ ਬਹੁਤ ਬਚਿਆ।
ਇਹ ਜਿਹੜਾ ਆਪਣਾ ਹੁਣ ਤੇ ਪਲਟ ਗਿਆ ਹੈਗਾ ਜੀ ਇਹ?
ਇਹ ਪਲਟੇ ਨਹੀਂ, ਇਹ ਉਹਨੇ ਟਿੱਪਰ ਵਾਲੇ ਨੇ ਦੇਖੋ ਜੀ ਉਹਨਾਂ ਦੀ ਜਾਨ ਬਚਾਈ ਹੈ। ਉਹਨੇ ਰੋਂਗ ਜਿਹੜਾ ਐਕਸੀਡੈਂਟ ਹੋ ਚੁੱਕਿਆ ਸੀਗਾ ਐਕਟਿਵਾ ਦਾ ਤੇ ਟਿੱਪਰ ਦਾ, ਉਹਦੇ ਵਿੱਚ ਪਿੱਛੋਂ ਆ ਰਿਹਾ ਸੀਗਾ, ਉਹਨੇ ਲਿਆ ਕੇ ਡਿਵਾਈਡਰ 'ਚ ਚੜਾ ਕੇ ਬੱਚੇ ਦੀ ਜਾਨ ਬਚਾਈ ਹੈ।
ਕੀ ਹੈਗਾ ਜੀ?
ਐਜ਼ ਪਰ ਲਾ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ ਜੀ।
ਕੀ ਦੇਖਿਆ ਨਾ ਕਿ ਜਿਹੜਾ ਲੋਕਾਂ ਦਾ ਦੱਸਣਾ ਹੈਗਾ ਜਿਹੜਾ ਈ ਰਿਕਸ਼ਾ ਵਾਲਾ ਸੀ ਉਹ ਰੋਂਗ ਸਾਈਡ ਆ ਰਿਹਾ ਸੀ।
ਲੋਕਾਂ ਦੇ ਕਹਿਣੇ ਮੁਤਾਬਕ ਜਿਹੜਾ ਈ ਰਿਕਸ਼ੇ ਵਾਲੇ ਨੇ ਆ ਕੇ ਰੋਂਗ ਸਾਈਡ ਟਰੱਕ ਵਾਲੇ ਦੇ ਅੱਗੇ ਮਾਰਤਾ। ਟਰੱਕ ਵਾਲੇ ਨੇ ਬਚਾਉਂਦੇ ਬਚਾਉਂਦੇ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ, ਬਟ ਉਹ ਪਿੱਛੇ ਆ ਰਹੇ ਸੀ ਐਕਟਿਵਾ ਉੱਪਰ, ਕੋਈ ਸਕੂਲੀ ਬੱਚੇ ਸੀਗੇ, ਪਰ ਉਹ ਵਾਹਿਗੁਰੂ ਦੀ ਕਿਰਪਾ ਹੋਈ ਤੇ ਵਾਹਿਗੁਰੂ ਨੇ ਬੱਚਿਆਂ ਦੇ ਮਤਲਬ ਬਚਾਅ ਕਰਾਤਾ।
ਕੋਈ ਸਕੂਲੀ ਬੱਚੇ ਵੀ ਸੀਗੇ ਵਿੱਚ? ਐਕਟਿਵਾ ਹੁਣ ਨੀਚੇ ਆ ਗਈ ਹੋਈ ਹੈ ਜੀ?
ਐਕਟਿਵਾ ਨੀਚੇ ਆ ਗਈ।
ਪਰ ਦੇਖਿਆ ਜਾ ਰਿਹਾ ਕਾਫੀ ਵੱਡੇ ਟਿੱਪਰ ਜਿਹੜੇ ਇੱਥੇ ਰੋਜ਼ਾਨਾ ਇੱਥੋਂ ਲੰਘਦੇ ਨੇ, ਲੱਗਦਾ ਜੀ ਸਕੂਲ ਦੇ ਟਾਈਮ ਦੇ ਵਿੱਚ ਉਹ ਬੰਦ ਕਰਾ ਦੇਣੇ ਚਾਹੀਦੇ ਥੋੜੀ ਦੇਰ ਲਈ?
ਹਾਂਜੀ। ਐਕਚੁਅਲੀ ਇਹ ਹੁਣ ਦਾ ਲੇਟੈਸਟ ਨਹੀਂ, ਇਹ ਕਾਫੀ ਪਹਿਲਾਂ ਦਾ ਐਕਸੀਡੈਂਟ ਹੋਇਆ, ਘੱਟੋ ਘੱਟ 1.5-2 ਘੰਟੇ ਹੋ ਗਏ ਇਹਨੂੰ ਐਕਸੀਡੈਂਟ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਜ਼ ਪਰ ਲਾ ਜੋ ਬਣਦੀ ਕਾਰਵਾਈ ਆਟੋ ਵਾਲੇ ਦੇ ਫਾਈਂਡ ਕਰਕੇ ਵੀ ਆਟੋ ਵਾਲਾ ਕੌਣ ਸੀ, ਉਹਨੂੰ ਟਰੇਸ ਕਰਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ ਜੀ।
ਮੌਕੇ ਤੋਂ ਭੱਜ ਗਿਆ ਜੀ ਆਟੋ ਵਾਲਾ?
ਹਾਂਜੀ, ਮੌਕੇ ਤੋਂ ਭੱਜ ਗਏ।